ਇਹ ਲੜਕੀ, ਇਹ ਖਿਡਾਰਨ ਜਿਹੜੀ ਉਮਰ ਦੇ ਵਿੱਚ ਖੇਡਦੀ ਪਈ ਹੈ, ਜੇਕਰ ਤੁਸੀਂ ਜਾਂ ਤੁਹਾਡੇ ਬੱਚੇ ਉਸ ਉਮਰ ਦੇ ਵਿੱਚ ਆ, ਕਿਵੇਂ ਖੇਡੀਦਾ ਹੁੰਦਾ ਤੇ ਨਾਲ ਦੀ ਨਾਲ ਸਟੱਡੀ ਜਾਂ ਫਿਰ ਆਮ ਲਾਈਫ ਕਿਵੇਂ ਮੇਨਟੇਨ ਕਰਨੀ ਹੈ, ਤਾਂ ਤੁਸੀਂ ਪਿੰਡ ਤੋਂ ਸ਼ਹਿਰ, ਸ਼ਹਿਰ ਤੋਂ ਸਟੇਟ, ਸਟੇਟ ਤੋਂ ਨੈਸ਼ਨਲ ਤੇ ਇੰਟਰਨੈਸ਼ਨਲ ਪਹੁੰਚ ਜਾਵੋ। ਫਿਰ ਕਦੇ ਮਾਪੇ ਨਹੀਂ ਕਹਿ ਦਿੰਦੇ ਵੀ ਬੱਚੇ ਪੜ੍ਹਾਈ ਵੱਲ ਵੀ ਧਿਆਨ ਦਿਓ? ਫਿਰ ਪੜ੍ਹਾਈ 'ਚ ਕਿਵੇਂ ਧਿਆਨ ਦਿੰਦਾ ਜਤਨ, ਜਾਂ ਟਾਈਮ ਦਿੰਦੇ ਹੋ ਪੜ੍ਹਾਈ 'ਚ?
ਹਾਂਜੀ, ਪੜ੍ਹਾਈ 'ਚ ਵੀ ਮੇਰੇ ਬਹੁਤ ਵਧੀਆ ਮਾਰਕਸ ਨੂੰ, ਜਿਵੇਂ ਹਰੇਕ ਵਾਰ ਮੇਰੇ 80 ਪਲੱਸ ਪਰਸੈਂਟੇਜ ਆਉਂਦੀ ਹੈ।
80 ਪਲੱਸ ਮੈਕਸ।
ਹਾਂਜੀ। ਨੈਸ਼ਨਲ ਸਾਡੇ ਹੋਏ ਸੀ ਬਿਹਾਰ ਨਾਲ, ਉੱਤਰਾਖੰਡ, ਝਾਰਖੰਡ, ਮਨੀਪੁਰ, ਮਿਜ਼ੋਰਮ ਨਾਲ ਵੀ ਹੋਇਆ।
ਅੱਛਾ। ਕਦੇ ਇਹਨਾਂ ਟੀਮ ਦੇ ਖਿਡਾਰੀਆਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ?
ਹਾਂਜੀ, ਵੀ ਜਦੋਂ ਵੀ ਕੈਂਪ ਲਾਉਣ ਜਾਂਦੇ ਇੰਡੀਆ ਦਾ ਹੁਣ, ਉਦੋਂ ਸਾਰੇ ਫਰੈਂਡਸ ਉੱਥੇ ਵਧੀਆ ਵਧੀਆ ਇਕੱਠੇ ਹੁੰਦੇ ਆ ਅਸੀਂ।
ਅੱਛਾ, ਲਿੰਕ ਬਣਦੇ ਹਨਾ ਦੋਸਤਾਂ ਦੇ।
ਹਾਂਜੀ।
ਉਹ ਫਿਰ ਬੋਲੀਆਂ ਬਾਲੀਆਂ ਦਾ ਫਰਕ ਤਾਂ ਹੋਣਾ ਹੀ ਆ, ਉਹ ਕੋਈ ਹਿੰਦੀ ਕੋਈ ਬੋਲਦਾ, ਕੋਈ ਕਿਵੇਂ ਬੋਲ।
ਹਾਂਜੀ, ਉਹ ਸਾਰੇ ਵੀ ਸਾਰਿਆਂ ਨੂੰ ਹਿੰਦੀ ਆ, ਮੋਸਟਲੀ ਇੰਗਲਿਸ਼ ਆਉਂਦੀ ਹੁੰਦੀ ਆ।
ਅੱਛਾ, ਜਦੋਂ ਨੇਪਾਲ ਗਏ, ਬਾਇਆ ਕਿਵੇਂ, ਫਲਾਈਟ ਗਏ, ਕਿਵੇਂ ਗਏ?
ਨੇਪਾਲ ਹਾਂਜੀ, ਫਲਾਈਟ ਨਾਲ ਹੀ।
ਬਾਈ ਫਲਾਈਟ ਗਏ, ਤਾਂ ਉਹ ਪਹਿਲੀ ਵਾਰ ਜਹਾਜ਼ 'ਚ ਬੈਠਣ ਦਾ ਇੰਨੀ ਛੋਟੀ ਉਮਰ 'ਚ ਡਰ ਨਹੀਂ ਲੱਗਿਆ?
ਨਹੀਂ, ਜਹਾਜ਼ 'ਤੇ ਵਧੀਆ ਲੱਗਿਆ ਸਫ਼ਰ।
ਵਧੀਆ ਲੱਗਿਆ।
ਹਾਂਜੀ। ਫੂਡ ਉੱਥੇ ਸਾਰਾ ਕੁਝ ਵਧੀਆ, ਮਤਲਬ ਕਿ ਹਰੇਕ ਟਾਈਮ ਸਾਰਾ ਕੁਝ ਮੇਨਟੇਨ ਸੀਗੇ ਡਾਈਟ ਉਹਨਾਂ ਦੀ।
ਡਾਈਟ ਮੇਨਟੇਨ ਸੀ।
ਹਾਂਜੀ।
ਜਿਵੇਂ ਆਪਾਂ ਪੰਜਾਬ 'ਚ ਕਹਿ ਦਿੰਦੇ ਵੀ ਰੋਟੀ ਸਬਜ਼ੀ ਹੈਗੀ ਆ, ਉੱਥੇ ਵੀ ਇਹੋ ਜਿਹੀ ਕੁਛ ਸੀ?
ਨਹੀਂ, ਉੱਥੇ ਵੀ ਹਰ ਰੋਜ਼ ਅਲੱਗ-ਅਲੱਗ ਤਰ੍ਹਾਂ ਦੇ ਫੂਡ ਖਾਣਾ ਮਿਲਦੇ। ਇੱਥੇ ਹੁਣ ਘਰੇ ਆਪਾਂ ਰੋਟੀ ਖਾਂਦੇ ਰਹਿੰਦੇ ਹਾਂ ਸਾਰਾ ਦਿਨ, ਅਤੇ ਉੱਥੇ ਹਰ ਰੋਜ਼ ਕਦੇ ਰੋਟੀ, ਕਦੇ ਚੌਲ, ਕਦੇ ਕਿਹੜੀ ਸਬਜ਼ੀ, ਕਦੇ ਕਿਹੜਾ ਫੂਡ।
ਹੂੰ। ਅੱਛਾ,
ਹਾਂਜੀ।
ਜਦੋਂ ਇਹ ਖੇਡ ਕੇ ਘਰੇ ਆਏ, ਪਿੰਡ ਆਏ, ਤਾਂ ਪਿੰਡ 'ਚ ਕਿਵੇਂ ਦਾ ਮਾਹੌਲ ਦੇਖਣ ਨੂੰ ਮਿਲਿਆ? ਸਵਾਗਤ ਕੀਤਾ ਪਿੰਡ ਵਾਲਿਆਂ ਨੇ?
ਹਾਂਜੀ, ਜਦੋਂ ਅਸੀਂ ਆਏ ਪਿੰਡ ਖੇਡ ਕੇ, ਉਦੋਂ ਸੁਬਾਹ ਜਦੋਂ ਆਏ ਗਏ ਪਿੰਡ, ਸਾਰਿਆਂ ਨੇ ਪਿੰਡ ਵਾਲਿਆਂ ਨੇ ਵੀ ਹਾਂ ਵਧੀਆ ਸਵਾਗਤ ਕੀਤਾ, ਸਾਰੇ ਪਿੰਡ ਤੋਂ ਗੇੜਾ ਦਵਾਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਅੱਜ ਬੜੇ ਖੁਸ਼ੀ ਦੇ ਨਾਲ ਮੈਂ ਤੁਹਾਨੂੰ ਇੰਟਰਵਿਊ ਦੇਣ ਜਾ ਰਿਹਾ। ਪਹਿਲਾਂ ਵੀ ਇੰਟਰਵਿਊ ਹਮੇਸ਼ਾ ਖਾਸ ਹੀ ਹੁੰਦੀਆਂ, ਪਰ ਅੱਜ ਖੁਸ਼ੀ ਦੁੱਗਣੀ ਹੋਈ ਹੋਈ ਹੈ। ਇਹ ਦੁੱਗਣੀ ਖੁਸ਼ੀ ਇਸ ਕਰਕੇ ਹੋਈ ਹੋਈ ਹੈ ਕਿਉਂਕਿ ਅੱਜ ਸਾਉਣ ਦਾ ਮਹੀਨਾ ਵੀ ਚੱਲਿਆ ਹੋਇਆ ਹੈ ਤੇ ਸਾਉਣ ਦੇ ਮਹੀਨੇ ਦੇ ਵਿੱਚ ਇੱਥੇ ਪੰਜਾਬ ਦੀਆਂ ਤੀਆਂ ਤੀਆਂ ਮਨਾਉਂਦੀਆਂ ਨੇ ਤੇ ਇਸ ਤਿਉਹਾਰ ਦੇ ਵਿੱਚ ਇੱਥੇ ਸੁਹਾਗਣਾ ਜਾਂ ਕੁੜੀਆਂ ਪੰਜਾਬ ਦੀਆਂ ਚੂੜੀਆਂ ਪਾਉਂਦੀਆਂ ਨੇ, ਹਾਰ ਸ਼ਿੰਗਾਰ ਕਰਦੀਆਂ ਨੇ। ਇਹਨਾਂ ਹਾਰ ਸ਼ਿੰਗਾਰ ਦੇ ਵਿੱਚ ਕਹਿੰਦੇ ਇੱਕ ਵੀਰ ਰਸ ਵੀ ਹੁੰਦਾ। ਉਹ ਵੀਰ ਰਸ ਭਾਵੇਂ ਕਿ ਸਾਡੇ ਸਿੱਖੀ ਇਤਿਹਾਸ ਦੇ ਵਿੱਚ ਇੱਕ ਹੋਰ ਭਾਵਨਾ ਪੈਦਾ ਕਰਦਾ, ਪਰ ਜਦੋਂ ਸਾਡੀਆਂ ਧੀਆਂ ਭੈਣਾਂ ਇੱਕ ਕੁਝ ਖਾਸ ਕਰਨ ਖੇਡਾਂ ਦੇ ਵਿੱਚ, ਆਰਮੀ ਦੇ ਵਿੱਚ, ਤਾਂ ਉਹ ਆਪਣੇ ਆਪ ਦੇ ਵਿੱਚ ਮਾਣ ਦੁੱਗਣਾ ਹੋ ਜਾਂਦਾ। ਇੱਕ ਅਜਿਹੀ ਖਿਡਾਰਨ ਨਾਲ ਮਿਲਵਾਉਣ ਜਾ ਰਹੇ ਹਾਂ ਜਿਹੜੀ ਕਿ ਆਪਣੇ ਘਰਦਿਆਂ ਦਾ ਨਾਂ ਤਾਂ ਰੌਸ਼ਨ ਕਰਦੀ ਪਈ ਹੈ, ਪਰ ਉਸਨੇ ਆਪਣੇ ਪਿੰਡ, ਆਪਣੇ ਸਟੇਟ, ਈਵਨ ਕਿ ਹੁਣ ਦੇਸ਼ ਦਾ ਨਾਮ ਵੀ ਰੌਸ਼ਨ ਕਰ ਲਿਆ ਜਦੋਂ ਉਹ ਇੰਟਰਨੈਸ਼ਨਲ ਖੇਡ ਕੇ ਆਈ ਹੋਈ ਹੈ ਅਤੇ ਉਹ ਪਿੰਡ ਦੇ ਵਿੱਚੋਂ, ਪਿੰਡ ਦੇ ਸਕੂਲ ਦੇ ਵਿੱਚੋਂ ਪੜ੍ਹ ਕੇ ਇਸ ਮੁਕਾਮ ਤੱਕ ਪਹੁੰਚੀ ਹੈ। ਤੇ ਜਦੋਂ ਉਹ ਕਹਿੰਦੇ ਆ ਕਿ ਇੰਟਰਨੈਸ਼ਨਲ ਗੇਮ ਜਿੱਤ ਕੇ, ਮੈਡਲ ਜਿੱਤ ਕੇ ਉਹ ਜਦੋਂ ਇਨਾਮ ਮਿਲੇ ਤੇ ਉਹ ਘਰੇ ਆ ਕੇ, ਭਾਵੇਂ ਉਹ ਫਾਈਨੈਂਸ਼ੀਅਲ ਦੀ ਗੱਲ ਕੀਤੀ ਜਾਵੇ ਜਾਂ ਫਿਰ ਦੂਸਰੇ ਜਿਹੜੇ ਇਨਾਮ ਹੋਣ ਉਹਨਾਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਮਾਣ ਉਹਨਾਂ ਮਾਪਿਆਂ ਨੂੰ ਅਹਿਸਾਸ ਹੋਇਆ ਹੋਣਾ। ਇਹਨਾਂ ਸਾਰਿਆਂ ਦੇ ਵਿੱਚ ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਜੇਕਰ ਤੁਸੀਂ ਮਾਪੇ ਹੋ ਤਾਂ ਇਹ ਵੀਡੀਓ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਇਹ ਲੜਕੀ, ਇਹ ਖਿਡਾਰਨ ਜਿਹੜੀ ਉਮਰ ਦੇ ਵਿੱਚ ਖੇਡਦੀ ਪਈ ਹੈ, ਜੇਕਰ ਤੁਸੀਂ ਜਾਂ ਤੁਹਾਡੇ ਬੱਚੇ ਉਸ ਉਮਰ ਦੇ ਵਿੱਚ ਕਿਵੇਂ ਖੇਡੀਦਾ ਹੁੰਦਾ ਤੇ ਨਾਲ ਦੀ ਨਾਲ ਸਟੱਡੀ ਜਾਂ ਫਿਰ ਆਮ ਲਾਈਫ ਕਿਵੇਂ ਮੇਨਟੇਨ ਕਰਨੀ ਹੈ, ਤਾਂ ਤੁਸੀਂ ਪਿੰਡ ਤੋਂ ਸ਼ਹਿਰ, ਸ਼ਹਿਰ ਤੋਂ ਸਟੇਟ, ਸਟੇਟ ਤੋਂ ਨੈਸ਼ਨਲ ਤੇ ਇੰਟਰਨੈਸ਼ਨਲ ਪਹੁੰਚ ਜਾਵੋ। ਸ਼ੁਰੂਆਤ ਕਰਦੇ ਹਾਂ। ਮੇਰੇ ਨਾਲ ਬੈਠੀ ਹੈ ਪਿੰਡ ਚੱਕਰ ਦੇ ਵਿੱਚ ਗੁਰਲੀਨ ਕੌਰ ਹੈ, ਜਿਹੜੀ ਫੁੱਟਬਾਲ ਦੇ ਵਿੱਚ ਇੰਟਰਨੈਸ਼ਨਲ ਤੱਕ ਖੇਡ ਕੇ ਆ ਚੁੱਕੀ ਹੈ। ਸਤਿ ਸ਼੍ਰੀ ਅਕਾਲ ਗੁਰਲੀਨ ਕੌਰ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ। ਵਧੀਆ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਪਹਿਲਾਂ ਵੀ ਗੱਲਾਂ ਕਰਦਾ ਸੀ। ਅਸੀਂ ਅਕਸਰ ਖਿਡਾਰੀਆਂ ਨਾਲ ਗੱਲਾਂ ਕਰਦੇ ਰਹਿੰਦੇ ਆ, ਇੰਟਰਵਿਊਜ਼ ਤਾਂ ਕਰਦੇ ਰਹਿੰਦੇ ਆ ਤਾਂ ਕਿ ਜਿੱਥੇ ਅੱਜ ਕੱਲ੍ਹ ਟੀਵੀ ਤੇ ਸਾਡੇ ਮਾਪੇ ਪੋਲੀਟੀਕਲ ਖਬਰਾਂ ਦੇਖਦੇ ਰਹਿੰਦੇ ਆ ਵੀ ਵੋਟਾਂ 'ਚ ਕੀ ਹੋ ਗਿਆ ਜਾਂ ਹਨਾ, ਉੱਥੇ ਜਿਹੜੇ ਸਾਡੇ ਨੌਜਵਾਨ ਵਰਗ ਵਾ ਜਾਂ ਛੋਟੀ ਉਮਰ ਦੇ ਆ ਉਹ ਗਰਾਊਂਡਾਂ 'ਚ ਆ ਜਾਂਦੇ ਆ। ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ, ਪਰ ਉਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਗਰਾਊਂਡ ਦੇ ਵਿੱਚ ਕੀ ਕਰੀਏ ਹੁਣ ਆ ਕੇ, ਕਈ ਦੇਖਣ ਆ ਜਾਂਦੇ ਹੁੰਦੇ ਆ। ਗੁਰਲੀਨ ਕੌਰ ਦੀ ਸ਼ੁਰੂਆਤ ਜਦੋਂ ਗਰਾਊਂਡ ਦੇ ਵਿੱਚ ਹੁੰਦੀ ਹੈ, ਕਿੰਨੀ ਕੁ ਉਮਰ ਮੰਨ ਕੇ ਚੱਲਦੇ?
5-6 ਸਾਲ ਦੀ ਬਸ।
5-6 ਸਾਲ ਦੀ, ਮਤਲਬ 5 ਸਾਲ ਤੋਂ ਆਪਾਂ ਗਰਾਊਂਡ ਦੇ ਵਿੱਚ ਪਹੁੰਚ ਗਏ ਸੀ।
ਹਾਂਜੀ। ਹਾਂਜੀ।
ਉਹ ਗਰਾਊਂਡ ਦੇ ਵਿੱਚ ਮਾਪੇ ਲੈ ਕੇ ਆਏ ਸੀ?
ਹਾਂਜੀ, ਪਹਿਲਾਂ ਮੈਂ ਬਾਕਸਿੰਗ ਸਟਾਰਟ ਕੀਤੀ ਸੀਗੀ ਖੇਡਣੀ।
ਅੱਛਾ।
ਪਹਿਲਾਂ ਇੱਕ ਸਾਲ ਬਾਕਸਿੰਗ ਖੇਡੀ, ਫਿਰ ਬਾਕਸਿੰਗ ਦਾ ਇੰਟਰਸਟ ਨਹੀਂ ਆਇਆ, ਫਿਰ ਫੁੱਟਬਾਲ ਜੁਆਇਨ ਕੀਤੀ।
ਹੂੰ।
ਫਿਰ ਫੁੱਟਬਾਲ ਫਿਰ ਨਹੀਂ ਇੰਟਰਸਟ ਆਇਆ, ਫਿਰ ਬਾਕਸਿੰਗ ਦਾ ਜਾ ਵੜੀ।
ਅੱਛਾ।
ਫਿਰ ਉੱਧਰ ਫਿਰ ਵੀ ਜੀ ਜਿਹਾ ਨਹੀਂ ਲੱਗਿਆ ਮਨ 'ਚ, ਫਿਰ ਫਿਰ ਫੁੱਟਬਾਲ ਖੇਡਣ ਲੱਗ ਗਏ, ਫਿਰ ਇੱਥੇ ਵੀ ਮਨ ਲੱਗ ਗਿਆ ਫਿਰ।
ਹਾਂ, ਅੱਛਾ। ਇਹ ਕੁਦਰਤੀ ਹੁੰਦਾ ਬਈ, ਜਦੋਂ ਜੀ ਨਾ ਲੱਗੇ ਸਮਝ ਲੈਣਾ ਚਾਹੀਦਾ ਕਿ ਕੀ ਚਾਹੀਦਾ ਮੇਰੇ ਹਨਾ, ਮਨ ਨੂੰ ਕੀ ਕਹਿੰਦਾ।
ਹਾਂਜੀ।
ਜਦੋਂ ਸ਼ੁਰੂਆਤ ਕੀਤੀ ਖੇਡਣ ਦੀ, ਓਬਵੀਅਸ ਆ ਕੋਈ ਸਮਝ ਨਹੀਂ ਆਉਂਦਾ ਉਹਨਾਂ ਫੁੱਟਬਾਲ ਕਿਵੇਂ ਖੇਡੀ ਦੀ ਹੈ।
ਹਾਂਜੀ।
ਜੇਕਰ ਮੈਂ ਥੋੜੀ ਜਿਹੀ ਗੱਲ ਕਹਾਂ ਵੀ ਇੰਨੀ ਕੁ ਉਮਰ ਦੇ ਵਿੱਚ ਅਸਲ ਦੇ ਵਿੱਚ ਫੁੱਟਬਾਲ ਜਿਹੜਾ ਬੰਦਾ ਖੇਡਦਾ ਤਾਂ ਜਿਹੜੀ ਸਿੱਖ ਲਈ ਫੁੱਟਬਾਲ, ਉਹ ਤੁਸੀਂ ਤੁਹਾਡੀ ਉਮਰ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਕਿ ਬਾਈ ਇੰਨਾ ਕੁ ਕੁਛ ਕਰ ਲਓ, ਸਿੱਖ ਲਓਗੇ?
ਵੀ ਡਿਸਿਪਲਨ ਪਹਿਲਾਂ ਤਾਂ, ਅਤੇ ਮਤਲਬ ਵੀ ਟ੍ਰੇਨਿੰਗ, ਹਾਰਡ ਵਰਕ ਕਰਨਾ, ਆਪਦੇ ਕੋਚ ਦੀ ਗੱਲ ਮੰਨਣੀ ਆ, ਵੀ ਜਿਵੇਂ ਕੋਚ ਕਹਿੰਦਾ ਵੀ ਕੋਚ ਨੂੰ ਵੀ ਬੋਲਣਾ ਨਹੀਂ, ਸਾਰਾ ਕੁਛ ਮੰਨਣਾ ਵੀ ਸਾਰਾ ਕੁਛ, ਟ੍ਰੇਨਿੰਗ ਵਧੀਆ ਕਰਨੀ ਆ, ਵਧੀਆ ਵੀ ਮਾਪਿਆਂ ਨੇ ਵੀ ਕਹਿਣਾ ਮੰਨਣਾ, ਵਧੀਆ ਮਤਲਬ ਕਿ ਪੜ੍ਹਨਾ ਵੀ ਨਾਲ ਨਾਲ ਪੜ੍ਹਾਈ ਵੀ ਰੱਖਣੀ ਆ।
ਠੀਕ ਆ। ਹੂੰ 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 ਹੂੰ। ਠੀਕ ਆ। ਨਹੀਂ, ਬਹੁਤੇ ਤਾਂ ਇਹ 'ਚ ਉਲਝ ਕੇ ਰਹਿ ਜਾਂਦੇ ਆ ਕਿ ਮੈਂ ਜਦੋਂ ਗਰਾਊਂਡ 'ਚ ਜਾਊਂ ਪਹਿਲਾਂ ਤਾਂ ਮੈਨੂੰ ਗਰਮੀ 'ਚ ਕੋਚ ਭਜਾਊ, ਉੱਥੇ ਮੇਰੀ ਬੱਸ ਹੋ ਜਾਣੀ ਹੈ, ਜਦੋਂ ਖੇਡਣਾ ਮੇਰਾ ਸਾਹ ਨਹੀਂ ਪੱਕਣਾ, ਜਾਂ ਪਤਾ ਨਹੀਂ ਕਿੰਨੇ ਕੁ ਉਹ ਖੇਡਣ ਦੇ ਟਿਕਟ ਹੁੰਦੇ ਆ, ਫਾਉਲ ਵੀ ਨਾ ਬਚ ਜਾਵੇ, ਇਧਰੋਂ ਕੋਈ ਆ ਕੇ ਮੈਨੂੰ ਸਮਝ ਨਹੀਂ ਆਉਣੀ, ਉਹ ਚੀਜ਼ ਉਲਝਿਆ ਰਹਿੰਦਾ। ਮਤਲਬ ਇਹ ਖੇਡ ਸੌਖੀ ਆ, ਮਤਲਬ ਡਿਸਪਲਿਨ 'ਚ ਰਹਿਣਾ ਥੋੜਾ ਜਿਹਾ।
ਹਾਂਜੀ, ਮਤਲਬ ਆਪਦੇ ਆਪ ਨੂੰ ਉਵੇਂ ਬਣਾਉਣਾ ਪੈਂਦਾ ਵੀ ਜਿਵੇਂ ਖੇਡਣਾ, ਉਸ ਹਿਸਾਬ ਨਾਲ ਆਪਣਾ ਆਪ ਨੂੰ ਓਬਜ਼ਰਵ ਕਰਨਾ ਪੈਂਦਾ।
ਠੀਕ ਹੈ, ਆਪਣੇ ਆਪ ਨੂੰ ਆਬਜ਼ਰਵ ਕਰਨਾ ਪੈਂਦਾ ਵੀ ਮੈਂ ਕੀ ਚਾਹੁੰਦਾ।
ਹਾਂਜੀ।
ਅੱਛਾ, ਜੇਕਰ ਫੁੱਟਬਾਲ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਟਾਈਮ 'ਚ ਇੱਕ ਬੱਚਾ ਸਿੱਖ ਸਕਦਾ? 4 ਮਹੀਨੇ, 6 ਮਹੀਨੇ, 2 ਮਹੀਨੇ?
ਫੁੱਟਬਾਲ ਤਾਂ ਜਿਵੇਂ ਜਿੰਨਾ ਮਰਜ਼ੀ ਖੇਡੀ ਜਾਵੇ ਵੀ ਆਪਾਂ ਪੂਰੇ ਕਦੇ ਵੀ ਪਰਫੈਕਟ ਨਹੀਂ ਹੋ ਸਕਦੇ ਇਹ 'ਚ ਆਪਾਂ।
ਪਰਫੈਕਟ ਨਹੀਂ ਹੋ ਸਕਦੇ ਆਪਾਂ।
ਹਾਂ, ਪਰ ਜੇ ਆਪਾਂ ਸਿੱਖਣ ਦੀ ਗੱਲ ਕਰੀਏ, ਨਾਰਮਲੀ ਬੰਦਾ 1-2 ਸਾਲ ਸਿੱਖ ਜਾਂਦਾ ਵੀ ਵਧੀਆ ਪਾਸ ਪੂਸ ਕਰਨ ਟੱਚ ਦੇ ਨੇ।
ਓਕੇ, ਕਦੇ ਐ ਨਹੀਂ ਹੋਇਆ ਵੀ ਗੁਰਲੀਨ ਫੁੱਟਬਾਲ ਖੇਡ ਕੇ ਸੌਂ ਗਈ, ਸਵੇਰੇ ਸਕੂਲ ਜਾਣ ਨੂੰ ਜੀ ਨਾ ਕੀਤਾ ਹੋਵੇ?
ਨਹੀਂ, ਹਰ ਰੋਜ਼।
ਸਕੂਲ ਜਾਂਦੀ ਹੈ ਤੇ ਫਿਰ ਉਹ ਕਦੇ ਥਕਾਵਟ ਨਹੀਂ ਮਹਿਸੂਸ ਹੁੰਦੀ ਸਕੂਲ ਦੇ ਵਿੱਚ ਕਿ ਉਹ ਪੇਰੈਂਟਸ ਦੇ ਨਾਲ ਫਿਰ ਟੀਚਰ ਵੀ ਸਪੋਰਟ ਕਰ ਲੈਂਦੇ ਵੀ ਨਹੀਂ, ਕੁੜੀ ਸਾਡੀ ਪਲੇਅਰ ਆ?
ਹਾਂਜੀ, ਕਰਦੇ, ਟੀਚਰ ਵੀ ਸਪੋਰਟ ਕਰਦੇ ਆ।
ਅੱਛਾ, ਕਰ ਲੈ।
ਥਕਾਵਟ ਹੁੰਦੀ ਆ ਪਰ ਉਹ ਵੀ ਵਧੀਆ ਲੱਗਦਾ ਫਿਰ ਜਿਵੇਂ।
ਚਲੋ ਆਪਾਂ ਹੁਣ ਥੋੜਾ ਜਿਹਾ ਹੁਣ ਸਵਾਲ ਜਿਹੇ ਤੋਂ ਸ਼ੁਰੂ ਕਰ ਲੈਂਦੇ ਆ। ਘਰ 'ਚ ਕੌਣ ਕੌਣ ਆ?
ਘਰ 'ਚ ਮੇਰੇ ਡੈਡੀ, ਮੰਮਾ, ਮੇਰੀ ਭੈਣ ਅਤੇ ਮੇਰਾ ਛੋਟਾ ਭਰਾ ਅਤੇ ਸਾਡੇ ਚਾਚੇ ਤਾਏ, ਜੁਆਇੰਟ ਫੈਮਿਲੀ ਮਤਲਬ।
ਜੁਆਇੰਟ ਫੈਮਿਲੀ ਰਹਿੰਦੀ ਹੈ, ਫਿਰ ਤਾਂ ਬਹੁਤ ਮਾਣ ਕਰਦੇ ਹੋਣੇ ਆ।
ਹਾਂਜੀ।
ਜੁਆਇੰਟ ਜਿਹੜੇ ਨਾਲ ਦੇ ਹੈਗੇ ਆ ਫਿਰ ਭੈਣ ਭਰਾ, ਉਹ ਵੀ ਕਹਿੰਦੇ ਆ ਵੀ ਮੈਂ ਵੀ ਖੇਡਣਾ?
ਹਾਂਜੀ, ਉਹ ਵੀ ਖੇਡਦੀ ਆ ਮੇਰੀ ਭੈਣ ਉਹ।
ਖੇਡਦੇ ਆ, Very good.
ਹਾਂਜੀ, ਉਹ ਗੋਲਕੀਪਰ ਖੇਡਦੀ ਆ।
ਜਦੋਂ ਤੁਸੀਂ ਪਹਿਲੀ ਵਾਰ ਸਕੂਲ 'ਚ ਖੇਡ ਕੇ ਪਿੰਡ ਲੈਵਲ ਤੇ ਖੇਡੇ?
ਪਹਿਲੀ ਵਾਰ ਮੈਂ ਮਤਲਬ ਊਂ ਹੀ ਖੇਡੇ ਸੀਗੇ ਪਿੰਡ ਲੈਵਲ 'ਤੇ। ਹਾਂਜੀ।
ਪਿੰਡ ਲੈਵਲ ਤੇ ਖੇਡੇ। ਜਦੋਂ ਪਹਿਲੀ ਵਾਰ ਪਿੰਡ ਤੋਂ ਬਾਹਰ ਪੈਰ ਧਰਿਆ, ਕਿਸੇ ਪਿੰਡ ਦੇ ਨਾਲ ਮੁਕਾਬਲਾ ਹੋਇਆ, ਉਸ ਤੋਂ ਬਾਅਦ ਇੰਟਰਨੈਸ਼ਨਲ ਤੱਕ ਪਹੁੰਚੇ ਹੋ, ਜਿਹੜੀ ਇਹ ਰੂਟੀਨ ਰਿਹਾ, ਇਹ ਸਫ਼ਰ ਰਿਹਾ ਵਾ, ਇਹ ਸਫ਼ਰ ਦੇ ਵਿੱਚ ਇੱਕ ਇੱਕ ਕਰਕੇ ਮੁਕਾਮ ਆਏ, ਹਨਾ? ਜਦੋਂ ਆਪਾਂ ਪਿੰਡ ਤੋਂ ਬਾਹਰ ਨਿਕਲੇ, ਕੋਈ ਯਾਦ ਆ ਕਿ ਪਹਿਲਾ ਮੈਚ ਕਿੱਥੇ ਖੇਡਿਆ ਹੋਊਗਾ?
ਹਾਂਜੀ, ਪਹਿਲਾਂ ਮੈਂ ਮਾਣੂਕੇ ਖੇਡਿਆ ਸੀ ਮੁੰਡਿਆਂ ਦੀ ਟੀਮ ਨਾਲ।
ਅੱਛਾ, ਮੁੰਡਿਆਂ ਦੀ ਟੀਮ ਨਾਲ? ਇਹ ਮੈਂ ਨਹੀਂ ਸੁਣਿਆ।
ਹਾਂਜੀ।
ਕਿਵੇਂ ਇਹ, ਕਿਵੇਂ ਕੁੜੀ, ਮਤਲਬ ਕੁੜੀਆਂ ਇੱਕ ਪਾਸੇ ਕਿ ਵਿੱਚ ਮਿਕਸ ਕਰਕੇ?
ਨਹੀਂ, ਕੁੜੀਆਂ ਇੱਕ ਪਾਸੇ, ਮੁੰਡੇ ਇੱਕ ਪਾਸੇ, ਕਿਉਂਕਿ ਕੋਈ ਕੁੜੀਆਂ ਦੀ ਟੀਮ ਹੈ ਨਹੀਂ ਸੀ ਕੋਈ।
ਅੱਛਾ, ਤੇ ਫਿਰ ਉਹ ਇਹ ਉਦੋਂ ਫਿਰ ਮੁੰਡੇ ਘੱਟ ਵੱਧ ਖੇਡਦੇ ਹੋਣੇ ਕਿ ਨਹੀਂ, ਬਰਾਬਰ ਜਿਹਾ ਰਿਹਾ ਮੈਚ?
ਹਾਂਜੀ। ਨਹੀਂ, ਉਦੋਂ ਅਸੀਂ ਵਧੀਆ ਖੇਡੇ, 7-10 ਗੋਲ ਮਾਰੇ ਸੀ ਉਹਨਾਂ ਨੇ ਅਸੀਂ ਉਦੋਂ।
ਅੱਛਾ, ਤੁਸੀਂ ਵਧੀਆ ਖੇਡੇ ਕੁੜੀਆਂ।
ਹਾਂਜੀ।
ਪਿੰਡ ਕਿਹੜਾ ਦੱਸਿਆ ਕਿੱਥੇ ਖੇਡੇ? ਹਠੂ ਮਾਣੂਕੇ ਖੇਡੇ।
ਮਾਣੂਕੇ।
ਜਦੋਂ ਬਾਹਰਲੇ ਪਿੰਡ ਨਾਲ ਫਿਰ ਥੋੜਾ ਜਿਹਾ ਕੌਨਫੀਡੈਂਸ ਵੱਧ ਗਿਆ ਹੋਣਾ ਵੀ ਨਹੀਂ ਮੈਂ ਹੁਣ ਬਾਹਰ ਵੀ ਖੇਡ ਕੇ ਆਈ ਹਾਂ।
ਹਾਂਜੀ।
ਫਿਰ ਉਸ ਤੋਂ ਬਾਅਦ ਜੇਕਰ ਥੋੜਾ ਜਿਹਾ ਡਿਸਟ੍ਰਿਕਟ ਲੈਵਲ ਦੀ ਗੱਲ ਕੀਤੀ ਜਾਵੇ, ਤੁਸੀਂ ਲੁਧਿਆਣੇ ਡਿਸਟ੍ਰਿਕਟ ਦੇ ਹੋ, ਕਿਹੜੀ ਡਿਸਟ੍ਰਿਕਟ ਨਾਲ ਕਦੇ ਖੇਡਣ ਦਾ ਮੌਕਾ ਮਿਲਿਆ?
ਹਾਂਜੀ। ਡਿਸਟ੍ਰਿਕਟ ਹੁਸ਼ਿਆਰਪੁਰ, ਫਗਵਾੜਾ, ਫਗਵਾੜਾ, ਹੁਸ਼ਿਆਰਪੁਰ, ਜਿਵੇਂ ਰੋਪੜ ਹੋ ਗਿਆ, ਹੋਰ ਵੀ।
ਹੂੰ ਹੂੰ ਇਹਨਾਂ ਨਾਲ ਮੌਕੇ ਮਿਲੇ ਖੇਡਣ ਦੇ।
ਹਾਂਜੀ।
ਜਦੋਂ ਬਾਕੀ ਆਪਾਂ ਕਿਸੇ ਥਰਡ ਅਨਨੋਨ ਬੰਦੇ ਨਾਲ ਖੇਡਦੇ ਆ, ਫਿਰ ਐਂ ਲੱਗਦਾ ਕਿ ਮੈਨੂੰ ਘੱਟ ਆਉਂਦਾ ਜਾਂ ਮੈਂ ਬਹੁਤ ਵਧੀਆ, ਇਹ ਕਿਵੇਂ ਫਿਰ ਡਿਫਰੈਂਸ ਕਰਦੇ ਆ ਮਾਈਂਡ ਦੇ ਵਿੱਚ, ਕਿਵੇਂ ਸਟੇਬਲ ਕਰਦੇ ਆ?
ਉਹ ਵੀ ਆ ਸਭ ਤੋਂ ਵੀ ਐਂ ਮੰਨ ਕੇ ਵੀ ਅਸੀਂ ਬੈਸਟ ਹਾਂ, ਫਿਰ ਕੌਨਫੀਡੈਂਸ ਹਾਈ ਰਹਿੰਦਾ ਉਹਨਾਂ ਬੰਦੇ ਦਾ।
ਇਹ ਮੰਨ ਕੇ ਹੋ ਜਾਂਦਾ ਕਿ ਜਦੋਂ ਅਗਲਾ ਵੀ ਲੱਗਦਾ ਵੀ ਯਾਰ ਠੀਕ ਠਾਕ ਹੀ ਖੇਡਦਾ ਕੋਈ ਨਾ, ਕਿ ਅਗਲਾ ਬਹੁਤ ਘੈਂਟ ਹੋਵੇ ਫੇਰ
ਜੇ ਬਹੁਤ ਵਧੀਆ ਤਾਂ ਵੀ ਕੌਨਫੀਡੈਂਸ ਰੱਖਣਾ ਚਾਹੀਦਾ, ਫਿਰ ਵਧੀਆ ਖੇਡਿਆ ਜਾਂਦਾ ਉਹਦੇ ਨਾਲ ਹੀ।
ਪਤਾ ਵਿੱਚ ਵੱਜੋ ਜਾ ਕੇ ਹੋ ਜਾਂਦਾ, ਹੁਣ ਹੋ ਜਾਂਦਾ।
ਹਾਂਜੀ।
ਅੱਛਾ, ਜਦੋਂ ਤੁਸੀਂ ਹੁਸ਼ਿਆਰਪੁਰ ਦੀ ਗੱਲ ਕੀਤੀ, ਫਗਵਾੜੇ ਦੀ ਗੱਲ ਕੀਤੀ, ਖੇਡਦੇ ਰਹੇ ਹੌਲੀ ਹੌਲੀ ਹੌਲੀ। ਫਿਰ ਕਦੇ ਮਾਪੇ ਨਹੀਂ ਕਹਿ ਦਿੰਦੇ ਵੀ ਬੱਚੇ ਪੜ੍ਹਾਈ ਵੱਲ ਵੀ ਧਿਆਨ ਦਿਓ? ਫਿਰ ਪੜ੍ਹਾਈ 'ਚ ਕਿਵੇਂ ਧਿਆਨ ਦਿੰਦਾ ਜਤਨ, ਜਾਂ ਟਾਈਮ ਦਿੰਦੇ ਹੋ ਪੜ੍ਹਾਈ 'ਚ?
ਹਾਂਜੀ, ਪੜ੍ਹਾਈ 'ਚ ਵੀ ਮੇਰੇ ਬਹੁਤ ਵਧੀਆ ਮਾਰਕਸ ਨੂੰ, ਜਿਵੇਂ ਹਰੇਕ ਵਾਰ ਮੇਰੇ 80+ ਪਰਸੈਂਟੇਜ ਆਉਂਦੀ ਹੈ।
80 ਪਲੱਸ ਮੈਕਸ।
ਹਾਂਜੀ।
ਇਹ ਜ਼ਰੂਰ ਆਪਣੀ ਇਹ ਇੰਟਰਵਿਊ ਆਪਣੇ ਫੋਨਾਂ ਦੇ ਵਿੱਚ ਜ਼ਰੂਰ ਸੇਵ ਕਰਨ ਦੀ ਕੋਸ਼ਿਸ਼ ਕਰਿਓ, ਕਿਉਂਕਿ ਇਹਨਾਂ ਦੇ ਗੱਲਾਂ ਗੱਲਾਂ ਦੇ ਵਿੱਚ ਤੁਸੀਂ ਇਹ ਚੀਜ਼ਾਂ ਆਪਣੇ ਬੱਚਿਆਂ ਨੂੰ, ਆਪਣੇ ਹਾਣੀਆਂ ਨੂੰ ਸੁਣਾ ਸਕਦੇ ਹੋ। ਜਦੋਂ ਤੁਸੀਂ ਆਮ ਕੁੜੀਆਂ ਜਾਂ ਆਮ ਬੱਚੇ ਜਿਹੜੇ ਆ, ਉਹ ਜਾਂ ਤਾਂ ਜੇ ਕੁੜੀਆਂ ਦੀ ਗੱਲ ਕਰਾਂ, ਬਹੁਤੀ ਵਾਰ ਅਸੀਂ ਦੇਖਿਆ ਗਿੱਧਾ, ਪੀਂਘਾਂ, ਹਨਾ, ਇਸ ਤਰ੍ਹਾਂ ਦੀ ਖੇਡਾਂ ਖੇਡਦੇ ਆ। ਮੁੰਡਿਆਂ ਦੀ ਗੱਲ ਕੀਤੀ ਜਾਵੇ ਤਾਸ਼ ਖੇਡਣ ਲੱਗ ਜਾਂਦੇ ਆ ਜਾਂ ਕ੍ਰਿਕਟ ਖੇਡਣ ਲੱਗ ਜਾਂਦੇ, ਜਾਂ ਬਹੁਤਾ ਅੱਜ ਕੱਲ੍ਹ ਫੋਨਾਂ ਤੇ ਵੜੇ ਰਹਿੰਦੇ ਆ। ਜੀ ਨਹੀਂ ਕਰਦਾ ਕਿ ਮੈਂ ਵੀ ਸਕਰੋਲ ਜਾਂ ਸ਼ਾਰਟਸ ਦੇਖੀ ਜਾਵਾਂ ਵਾਰ-ਵਾਰ?
ਨਹੀਂ, ਫਿਰ ਜਦੋਂ ਫੋਨ ਦੇਖਦੇ ਹਾਂ ਵੀ ਬੰਦਾ ਅੱਕ ਜਾਂਦਾ, ਉਹ ਤੇ ਵੀ ਫਿਰ ਅਸੀਂ ਨਵੀਂ ਨਵੀਂ ਸਕਿੱਲਸ ਕੱਢ ਕੇ ਦੇਖਣ ਲੱਗ ਜਾਂਦੇ ਹਾਂ ਫੋਨ 'ਤੇ।
ਸਕਿੱਲ, ਅੱਛਾ, ਮਤਲਬ YouTube ਤੇ ਸਿੱਖਣ ਲੱਗ ਜਾਂਦੇ ਹੋ।
ਹਾਂਜੀ। ਹਾਂਜੀ।
ਜਦੋਂ ਤੁਸੀਂ ਨੈਸ਼ਨਲ ਤੇ ਸਟੇਟ, ਮਤਲਬ ਆਪਣੇ ਡਿਸਟ੍ਰਿਕਟ ਨਾਲ ਖੇਡੇ, ਕਦੇ ਇਨਾਮ ਵੀ ਮਿਲੇ?
ਹਾਂਜੀ, ਬਹੁਤ ਇਨਾਮ ਮਿਲਿਆ ਵੀ ਮਤਲਬ ਘਰੇ ਹੁਣ ਮੇਰੇ ਕੋਲ 25 ਟਰੋਫੀਸ ਆ।
ਅੱਛਾ, 25 ਟਰੋਫੀਆਂ ਪਈਆਂ।
ਹਾਂਜੀ।
ਬੜਾ ਤੁਹਾਨੂੰ ਹੈ ਸ਼ਾਇਦ ਓਨਾ ਅਹਿਸਾਸ ਨਾ ਹੋਵੇ, ਪਰ ਜਦੋਂ ਤੁਹਾਡੀ ਉਮਰ ਵੱਡੀ ਹੋ ਤੁਹਾਨੂੰ ਬਹੁਤ ਮਾਣ ਹੋਣਾ ਟਰੋਫੀਆਂ ਨੂੰ ਦੇਖ ਕੇ, ਜਿਵੇਂ ਤੁਹਾਡੇ ਪੇਰੈਂਟਸ ਨੂੰ ਹੁੰਦਾ ਹੋਣਾ।
ਹਾਂਜੀ।
ਕਦੇ ਜਦੋਂ ਪੈਸਿਆਂ ਦੀ ਗੱਲ ਜੇਕਰ ਆ ਜਾਵੇ, ਇੱਕ 12 ਸਾਲ ਦੀ ਕੁੜੀ, ਜੇਕਰ ਸਾਡੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇੱਕ ਬੰਦਾ ਜਦੋਂ 25 30 ਸਾਲ ਦਾ ਹੁੰਦਾ ਤਾਂ ਉਹਦੀ ਤਨਖਾਹ ਪਹਿਲੀ 15-18 ਹਜ਼ਾਰ ਲੱਗਦੀ ਹੈ।
ਹਾਂਜੀ।
ਜੇ ਮੈਂ ਗੁਰਲੀਨ ਕੌਰ ਦੀ ਗੱਲ ਕਰਾਂ, ਘਰਦਿਆਂ ਨੂੰ ਕਦੇ ਪੈਸੇ ਲਿਆ ਕੇ ਦਿੱਤੇ ਹੋਣ ਤਾਂ ਕਿੰਨੇ ਕੁ ਲਿਆ ਕੇ ਦੇ ਦਿੱਤੇ ਆ? ਕਦੇ ਐਂ ਹੋਇਆ ਵੀ ਇਕੱਠੇ 50,000 ਮਿਲ ਗਏ ਹੋਣ?
ਹਾਂਜੀ, ਹੁਣੇ ਮਿਲਿਆ ਬਈ, ਖੇਡ ਕੇ ਆਏ ਹਾਂ ਇੰਡੀਆ।
50,000 ਇਕੱਠੇ ਮਿਲਿਆ?
ਹਾਂਜੀ, ਜਦੋਂ ਇੰਡੀਆ ਖੇਡ ਕੇ ਆਏ ਹਾਂ।
ਕਿੱਥੇ? ਅੱਛਾ, ਜਦੋਂ ਤੁਸੀਂ ਇੰਡੀਆ ਖੇਡ ਕੇ ਆਏ ਹੋ ਤਾਂ ਤੁਹਾਨੂੰ ਇਕੱਲੇ ਨੂੰ 50,000 ਰੁਪਏ ਮਿਲਿਆ।
ਹਾਂਜੀ, ਤੇ ਬਾਅਦ ਚੋਂ ਅਸੀਂ ਪਿੰਡ ਆਏ, ਉਦੋਂ ਵੀ ਮੈਨੂੰ 10,000 ਰੁਪਏ ਅਲੱਗ ਮਿਲਿਆ ਇੱਕ, ਤੇ ਬਾਅਦ ਚੋਂ ਬਾਕੀ ਜਿਹੜੇ ਉੱਤੋਂ ਦੀ ਮਤਲਬ ਕਲਮ ਲਾ ਕੇ ਪਿੰਡ ਆਏ, 20,000 ਰੁਪਏ ਮਿਲਿਆ ਮੈਨੂੰ ਅਲੱਗ।
ਅੱਛਾ, 50 ਇੱਕ, 20 ਇੱਕ।
ਹਾਂਜੀ।
ਇਹ ਤਾਂ ਮੰਨ ਕੇ ਚੱਲੋਗੇ ਜਿਹੜੇ ਨਾਰਮਲ ਜਦੋਂ ਪਿੰਡਾਂ ਚੋਂ ਬਹੁਤਾ ਧਿਆਨ ਨਹੀਂ ਦਿੰਦੇ ਪੜ੍ਹਾਈ 'ਚ ਨਾ ਬੱਚੇ, ਉਹ ਜਦੋਂ ਕਦੇ ਪ੍ਰਾਈਵੇਟ ਜੌਬ ਕਰਨ ਲੱਗ ਜਾਂਦੇ ਆ, ਮਸਾਂ ਉਹਨਾਂ ਨੂੰ ਪਹਿਲੀ ਜੌਬ 8-10 ਹਜ਼ਾਰ ਤੋਂ ਸ਼ੁਰੂ ਹੁੰਦੀ ਹੈ, ਉਹ 'ਚ ਬੱਸ ਦਾ ਸਫ਼ਰ ਵੀ ਲਾ ਲਓ, ਪੱਲੇ 5,000 ਹੀ ਬਚਦਾ।
ਹਾਂਜੀ। ਹਾਂਜੀ।
ਸਕਿੱਲ ਤੇ ਸਕਿੱਲਸ ਕਿੰਨੀਆਂ ਜ਼ਰੂਰੀ ਆ, ਇਹ ਇਸ ਕਰਕੇ ਵੀਡੀਓ ਕਰਦੇ ਪਏ ਆ ਕਿ ਜ਼ਰੂਰੀ ਨਹੀਂ ਕਿ ਅਸੀਂ ਉਹ ਰੈਟ ਰੇਸ ਦੇ ਵਿੱਚ ਹਿੱਸਾ ਲੈ ਕੇ ਪੂਰੀ ਦੁਨੀਆ ਦੇ ਨਾਲ ਸੋਚੀ ਜਾਈਏ ਕਿ ਜਿਵੇਂ ਉਹ ਕਰਦਾ ਮੈਂ ਵੀ ਉਵੇਂ ਕਰਾਂ। ਗੁਰਲੀਨ ਕੌਰ 12 ਸਾਲ ਦੀ, 12ਵੇਂ 13ਵੇਂ ਸਾਲ ਦੇ ਵਿੱਚ ਆ ਕੇ ਜਦੋਂ ਐਡੇ ਉੱਚੇ ਲੈਵਲ ਤੇ ਖੇਡਦੀ ਆ ਤਾਂ ਇੰਨੀ ਕੁ ਉਮਰ ਦੇ ਵਿੱਚ ਕਹਿੰਦੇ ਆ ਕਿ 0.75 ਲੱਖ ਰੁਪਈਆ ਘਰੇ ਲੈ ਕੇ ਆ ਗਈ ਆ। ਜਦੋਂ ਆਪਾਂ ਨੈਸ਼ਨਲ ਖੇਡਣ ਗਏ ਤਾਂ ਕਿਹੜੀ ਕਿਹੜੀ ਟੀਮਾਂ ਦੇ ਨਾਲ ਮੁਕਾਬਲੇ ਹੋਏ?
ਨੈਸ਼ਨਲ ਸਾਡੇ ਹੋਏ ਸੀ ਬਿਹਾਰ ਨਾਲ, ਉੱਤਰਾਖੰਡ, ਝਾਰਖੰਡ, ਮਨੀਪੁਰ, ਮਿਜ਼ੋਰਮ ਨਾਲ ਵੀ ਹੋਇਆ।
ਅੱਛਾ, ਕਦੇ ਇਹਨਾਂ ਟੀਮ ਦੇ ਖਿਡਾਰੀਆਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ?
ਹਾਂਜੀ, ਵੀ ਜਦੋਂ ਵੀ ਕੈਂਪ ਲਾਉਣ ਜਾਂਦੇ ਇੰਡੀਆ ਦਾ ਹੁਣ, ਉਦੋਂ ਸਾਰੇ ਫਰੈਂਡਸ ਉੱਥੇ ਵਧੀਆ ਵਧੀਆ ਇਕੱਠੇ ਹੁੰਦੇ ਆ ਅਸੀਂ।
ਅੱਛਾ, ਲਿੰਕ ਬਣਦੇ ਹਨਾ ਦੋਸਤਾਂ ਦੇ।
ਹਾਂਜੀ।
ਉਹ ਫਿਰ ਬੋਲੀਆਂ ਬਾਲੀਆਂ ਦਾ ਫਰਕ ਤਾਂ ਹੋਣੇ ਆ, ਉਹ ਕੋਈ ਹਿੰਦੀ ਕੋਈ ਬੋਲਦਾ, ਕੋਈ ਕਿਵੇਂ ਬੋਲ।
ਹਾਂਜੀ, ਉਹ ਸਾਰੇ ਵੀ ਸਾਰਿਆਂ ਨੂੰ ਹਿੰਦੀ ਆ, ਮੋਸਟਲੀ ਇੰਗਲਿਸ਼ ਆਉਂਦੀ ਹੁੰਦੀ ਆ।
ਅੱਛਾ ਅੱਛਾ, ਹਾਂ, ਇੰਗਲਿਸ਼ ਦੀ ਇੱਕ ਬੜੀ ਹੈਗੀ ਪੰਜਾਬ ਦੇ ਵਿੱਚ ਥੋੜਾ ਜਿਹਾ ਹਨਾ ਔਕੜ ਮੰਨਦੇ ਆ, ਫਿਰ ਇਹਨੂੰ ਕਿਵੇਂ ਸੈਟਿੰਗ ਕਰਦੇ ਹੋ?
ਇੰਗਲਿਸ਼ ਵੀ ਮਾੜੀ ਮੋਟੀ ਆਉਂਦੀ ਹੁੰਦੀ ਆ, ਫਿਰ ਵਿੱਚ ਹੀ ਨਾਲ ਪੰਜਾਬੀ ਹਿੰਦੀ 'ਚ ਲੱਗ ਜਾਂਦੇ ਆ ਕਈ ਵਾਰੀ ਗੱਲ।
ਹਿੰਦੀ ਚ ਹਨਾ, ਹਾਂ, ਧਾਰਾ ਮਾਰਾ ਹੋ ਜਾਂਦਾ।
ਹਾਂਜੀ।
ਠੀਕ ਆ। ਜਦੋਂ ਇਸ ਤਰ੍ਹਾਂ ਦੇ ਬੱਚੇ ਮਿਲਦੇ ਆ, ਉਹਨਾਂ ਨੂੰ ਦੇਖ ਕੇ ਕੁਝ ਸਿੱਖਣ ਨੂੰ ਮਿਲਦਾ ਕਿ ਲੱਗਦਾ ਕਿ ਨਹੀਂ ਇਹ ਸਾਨੂੰ ਜ਼ਿਆਦਾ ਆਉਂਦਾ, ਕਿ ਕਈ ਵਾਰ ਸਿੱਖਣ ਨੂੰ ਹੀ ਮਿਲ ਜਾਂਦਾ?
ਨਹੀਂ, ਸਾਰਾ ਕੁਝ ਵਧੀਆ ਸਿੱਖਣ ਨੂੰ ਮਿਲਦਾ ਵੀ ਹਾਂ, ਹੁੰਦਾ ਵੀ ਮੋਟੀਵੇਟ ਹੁੰਦਾ ਵੀ ਹਾਂ ਵੀ ਜੇ ਕੁਛ ਉਹ ਕਰਦੀ ਆ ਤਾਂ ਵਧੀਆ ਮੈਂ ਵੀ ਕਰਨਾ।
ਪੰਜਾਬ ਦੇ ਜਿਹੜੇ ਪਲੇਅਰ ਵਾ, ਜਿਹੜੇ ਬਾਕੀ ਸਟੇਟਾਂ ਦੇ ਪਲੇਅਰ ਆ, ਉਹ ਬਾਕੀ ਸਟੇਟਾਂ ਵਾਲੇ ਤੁਹਾਨੂੰ ਲੱਗਦਾ ਕਿ ਵਧੀਆ ਸਿੱਖ ਕੇ ਆਉਂਦੇ ਆ?
ਹਾਂਜੀ, ਸਾਰੇ ਵਧੀਆ ਸਿੱਖ ਕੇ ਹੁੰਦਾ, ਮਤਲਬ ਕਿ ਜਿਵੇਂ ਉਹਨਾਂ ਨੇ ਅਲੱਗ ਟ੍ਰੇਨਿੰਗ ਹੁੰਦੀ, ਅਸੀਂ ਅਲੱਗ ਟ੍ਰੇਨਿੰਗ ਲੈਂਦੀ ਹੁੰਦੀ ਆ। ਉਹਨਾਂ ਨੇ ਕੋਚ ਤੋਂ ਵਧੀਆ ਸਿੱਖਿਆ ਹੁੰਦਾ, ਅਸੀਂ ਸਿੱਖਿਆ ਹੁੰਦਾ ਵੀ ਸਾਰੇ।
ਨਹੀਂ ਨਹੀਂ, ਕਦੇ ਐ ਨਹੀਂ ਹੁੰਦਾ ਵੀ ਯਾਰ ਉਹ ਟੀਮ ਬੜੀ, ਜਿਵੇਂ ਮੰਨ ਕੇ ਚਲੋ ਬਿਹਾਰ ਦੀ ਟੀਮ ਆਈ, ਇਹਨਾਂ ਸਕਿੱਲ ਬਹੁਤ ਜ਼ਿਆਦਾ ਹੈ, ਐਵੇਂ ਕਦੇ ਹੋਇਆ ਵਾ?
ਹਾਂਜੀ।
ਪਤਾ ਲੱਗ ਜਾਂਦਾ ਗੇਮ ਦੇਖ ਕੇ?
ਹਾਂਜੀ। ਹਾਂਜੀ, ਵੀ ਪਲੇਅਰ ਸੀਗੇ ਝਾਰਖੰਡ ਦੇ, ਅਸੀਂ ਖੇਡਣ ਗਏ ਉੱਥੇ।
ਝਾਰਖੰਡ ਦੇ, ਹਾਂ।
ਉੱਥੇ ਸੀਗੀਆਂ ਚਾਰ ਪੰਜ ਕੁੜੀਆਂ ਬਹੁਤ ਵਧੀਆ ਖੇਡੇ ਸੀ, ਮਤਲਬ ਕਿ ਟੱਚ ਬਹੁਤ ਵਧੀਆ ਸੀਗੇ, ਵੀ ਹੁੰਦਾ ਸੀ ਦੇਖ ਕੇ ਵੀ ਹਾਂ ਸਭ ਤੋਂ ਵਧੀਆ ਖੇਡਦੀਆਂ ਇਹ।
ਵਧੀਆ ਖੇਡਦੀ ਹਨ, ਇਹ ਵੀ ਸਿੱਖਣ ਨੂੰ ਮਿਲ ਜਾਂਦਾ, ਫਿਰ ਹੋਰ ਮੋਟੀਵੇਸ਼ਨ ਆਉਂਦੀ ਹੈ ਹਨਾ ਕੰਮ ਦੇ ਵਿੱਚ।
ਹਾਂਜੀ। ਹਾਂਜੀ।
ਕਈ ਲੋਕ ਇਹ ਕਹਿੰਦੇ ਰਹਿੰਦੇ ਆ ਕਿ ਮੇਰੀ ਇੰਜਰੀ ਹੋ ਜਾਊਗੀ, ਮੈਂ ਬੱਖੀ ਚੜ ਜਾਊਗੀ, ਐਵੇਂ ਹੋ ਜਾਊਗਾ, ਇਹ ਡਰ ਤਾਂ ਨਹੀਂ ਲੱਗਦਾ ਇਹ ਚੀਜ਼ਾਂ ਤੋਂ, ਇੰਜਰੀ ਵਗੈਰਾ?
ਨਹੀਂ ਜੀ, ਹੁਣ ਉਹ ਖੇਡਣਾ ਤਾਂ ਸਾਰਾ ਕੁਛ ਹੋਣਾ ਤਾਂ ਹੈਗਾ ਹੀ ਆ।
ਕਦੇ ਰੱਬ ਨਾ ਕਰੇ ਹੋਵੇ, ਕਦੇ ਇਸ ਤਰ੍ਹਾਂ ਤਾਂ ਨਹੀਂ ਹੋਇਆ?
ਨਹੀਂ, ਕਦੇ ਹੋਇਆ ਤਾਂ ਹੈ ਨਹੀਂ ਤੱਕ।
ਕਿਵੇਂ ਸੇਫਟੀ ਰੱਖਦੇ ਹੋ ਆਪਣੇ ਆਪ ਦੀ?
ਸੇਫਟੀ ਆਪਦੇ ਆਪ ਨੂੰ, ਮਤਲਬ ਕਿ ਜਿਵੇਂ ਸਾਰੇ ਵੀ EMPLOYMENT ਜਿਵੇਂ ਫੁੱਟਬਾਲ ਦੇ ਸਾਰੇ ਵੀ ਪ੍ਰੋਪਰ ਪਾਉਣੇ ਆ, ਕਿੱਟ ਪਾਉਣੀ ਆ, ਆਪਦੇ ਆਪ ਨੂੰ ਸੇਫ ਹੀ ਖੇਡਣਾ, ਦੂਜੇ ਨੂੰ ਵੀ ਸੇਫ ਰੱਖਣਾ, ਦੂਜੇ ਸੱਟ ਨਾ ਵੱਜੇ, ਆਪਦੇ ਵੀ ਨਾ ਵੱਜੇ।
ਹੂੰ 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 ਇਹ ਚੀਜ਼ਾਂ ਨਾਲ ਦੀ ਨਾਲ ਕਰਨੀਆਂ ਪੈਂਦੀਆਂ।
ਹਾਂਜੀ।
ਇਹਨਾਂ ਸਾਰਿਆਂ ਦੇ ਵਿੱਚ ਜਦੋਂ ਗੁਰਲੀਨ ਕੌਰ ਇੰਟਰਨੈਸ਼ਨਲ ਖੇਡਣ ਗਈ ਤਾਂ ਉਹ ਕਿੱਥੇ ਖੇਡਣ ਦਾ ਮੌਕਾ ਮਿਲਿਆ?
ਉਹ ਅਸੀਂ ਨੇਪਾਲ ਖੇਡ ਕੇ ਆਏ।
ਨੇਪਾਲ ਕਿਵੇਂ ਗਏ?
ਨੇਪਾਲ ਪਹਿਲਾਂ ਸਾਡੇ ਇੱਥੇ ਗੋਆ ਕੈਂਪ ਲੱਗਿਆ ਸੀਗਾ 2 ਮਹੀਨਿਆਂ ਦਾ, ਅਤੇ ਬਾਅਦ 'ਚ ਸਾਡੇ ਉੱਥੇ ਕੈਂਪ 'ਚੋਂ ਵੀ ਪਹਿਲਾਂ 6 ਰਾਊਂਡ ਸੀਗੇ, ਉਹ 'ਚੋਂ 6 ਰਾਊਂਡ ਪਾਰ ਕਰਕੇ ਫਿਰ ਸਾਡੇ ਕੈਂਪ 'ਚ ਗਏ ਹਾਂ ਅਸੀਂ।
ਠੀਕ ਆ।
ਕੈਂਪ।
ਪਹਿਲਾਂ 6 ਰਾਊਂਡ ਪਾਰ ਕੀਤੇ, ਐਵੇਂ ਨਹੀਂ ਕਿ ਸਿੱਧਾ ਪਹੁੰਚ ਗਏ, ਪਹਿਲਾਂ ਇੰਨੀ ਮਿਹਨਤ ਕੀਤੀ।
ਹਾਂਜੀ। ਹਾਂਜੀ।
ਜਦੋਂ ਨੇਪਾਲ ਗਏ, ਬਾਇਆ ਕਿਵੇਂ, ਫਲਾਈਟ ਗਏ, ਕਿਵੇਂ ਗਏ?
ਨੇਪਾਲ ਹਾਂਜੀ, ਫਲਾਈਟ ਨਾਲ ਹੀ।
ਬਾਈ ਫਲਾਈਟ ਗਏ। ਤਾਂ ਉਹ ਪਹਿਲੀ ਵਾਰ ਜਹਾਜ਼ 'ਚ ਬੈਠਣ ਦਾ ਇੰਨੀ ਛੋਟੀ ਉਮਰ 'ਚ ਡਰ ਨਹੀਂ ਲੱਗਿਆ?
ਨਹੀਂ, ਜਹਾਜ਼ 'ਚ ਵਧੀਆ ਲੱਗਿਆ ਸਫ਼ਰ।
ਵਧੀਆ ਲੱਗਿਆ।
ਹਾਂਜੀ।
ਕਿੰਨੇ ਜਾਣੇ ਨਾਲ ਸੀ ਹੋਰ ਪੰਜਾਬ 'ਚੋਂ ਜਾਂ ਇੰਡੀਆ 'ਚੋਂ?
ਇੰਡੀਆ ਦੇ ਮੇਰੇ 21 ਕੁੜੀਆਂ ਨਾਲ ਸੀਗੀਆਂ ਅਤੇ 4 ਸਾਡੇ ਕੋਚ ਸੀਗੇ।
21 ਕੁੜੀਆਂ।
ਹਾਂਜੀ।
ਨੇਪਾਲ ਪਹੁੰਚੇ ਤਾਂ ਉੱਥੇ ਉਹਨਾਂ ਨੇ ਕੋਈ ਕਿਵੇਂ ਕੋਈ ਉੱਤਰੇ, ਕੋਈ ਲੈਣ ਕੌਣ ਆਇਆ, ਕੋਈ welcome ਕੀਤਾ ਕਿਤੇ, ਕੋਈ ਵਧੀਆ ਪਲੇਸ ਤੇ ਲੈ ਕੇ ਗਏ?
ਹਾਂਜੀ, ਉਹ ਫਿਰ ਮੈਨੇਜਰ ਹੁੰਦੇ ਆ ਅਗਾਂਹ ਉਹਨਾਂ ਦੇ, ਉਹ ਲੈਣ ਆਏ, ਵਧੀਆ ਸਾਡਾ ਵੀ welcome ਕੀਤਾ ਵੀ ਸਾਨੂੰ ਪਾਏ ਵੀ ਜਿਵੇਂ ਸੋ ਕਹਿੰਦੇ ਆਪਾਂ ਸਰੋਪੇ ਹੁੰਦੇ ਆ ਉਸ ਹਿਸਾਬ ਨਾਲ।
ਹੂੰ। ਅੱਛਾ ਅੱਛਾ, ਉਹ ਵੀ ਕੀਤਾ ਸਾਰਾ ਕੁਝ।
ਹਾਂਜੀ। ਹਾਂਜੀ।
ਜਦੋਂ ਜਿੱਥੇ ਰਹਿਣ ਗਏ, ਜਿੱਥੇ ਵੀ ਕਮਰਾ ਮਿਲਿਆ, ਹੋਟਲ ਮਿਲਿਆ ਜਾਂ ਕੁਝ ਵੀ ਮਿਲਿਆ, ਉੱਥੇ ਫਿਰ ਫੂਡ ਕਿਸ ਤਰ੍ਹਾਂ ਦਾ ਦਿੱਤਾ ਉਹਨਾਂ ਨੇ?
ਫੂਡ ਉੱਥੇ ਸਾਰਾ ਕੁਝ ਵਧੀਆ, ਮਤਲਬ ਕਿ ਹਰੇਕ ਟਾਈਮ ਸਾਰਾ ਕੁਝ ਮੇਨਟੇਨ ਸੀਗੇ ਡਾਈਟ ਉਹਨਾਂ ਦੀ।
ਡਾਈਟ ਮੇਨਟੇਨ ਸੀ।
ਹਾਂਜੀ।
ਜਿਵੇਂ ਆਪਾਂ ਪੰਜਾਬ 'ਚ ਕਹਿ ਦਿੰਦੇ ਵੀ ਰੋਟੀ ਸਬਜ਼ੀ ਹੈਗੀ ਆ, ਉੱਥੇ ਵੀ ਇਹੋ ਜਿਹੀ ਕੁਛ ਸੀ?
ਨਹੀਂ, ਉੱਥੇ ਵੀ ਹਰ ਰੋਜ਼ ਅਲੱਗ-ਅਲੱਗ ਤਰ੍ਹਾਂ ਦੇ ਹੁਣ ਖਾਣਾ ਮਿਲਦਾ। ਇੱਥੇ ਹੁਣ ਘਰੇ ਆਪਾਂ ਰੋਟੀ ਖਾਂਦੇ ਰਹਿੰਦੇ ਹਾਂ ਸਾਰਾ ਦਿਨ, ਤੇ ਉੱਥੇ ਹਰ ਰੋਜ਼ ਕਦੇ ਰੋਟੀ, ਕਦੇ ਚੌਲ, ਕਦੇ ਕਿਹੜੀ ਸਬਜ਼ੀ, ਕਦੇ ਕਿਹੜਾ ਫੂਡ।
ਹੂੰ ਅੱਛਾ, ਮਿਲਦਾ ਡਿਫਰੈਂਟ ਡਿਫਰੈਂਟ।
ਹਾਂਜੀ। ਹਾਂਜੀ।
ਜਦੋਂ ਫਿਰ ਉਹਨਾਂ ਲੋਕਾਂ ਦੇ ਨਾਲ, ਪਲੇਅਰਸ ਦੇ ਨਾਲ, ਜੇ ਮੰਨ ਕੇ ਚਲੋ ਨੇਪਾਲ ਦੀ ਤੁਸੀਂ ਗੱਲ ਕੀਤੀ ਜਾਂ ਬਾਕੀ ਬੰਗਲਾਦੇਸ਼ ਨਾਲ ਵੀ ਖੇਡੇ ਹੋ, ਉਹ ਕੀ ਡਿਫਰੈਂਟ ਮੰਨਦੇ ਹੋ, ਉਹ ਪਲੇਅਰਸ ਕੀ ਡਿਫਰੈਂਟ ਲੱਗਿਆ?
ਹਾਂਜੀ। ਉਹਨਾਂ ਨੇ ਮਤਲਬ ਕਿ ਜਿਵੇਂ ਆਪਣੇ ਹੁਣ ਇੰਡੀਆ ਦੀ ਹਾਈਟ ਵੀ ਥੋੜ੍ਹੀ ਠੀਕ ਆ, ਉਹਨਾਂ ਦੀ ਹਾਈਟ ਵੀ ਵਧੀਆ ਊਂ, ਮਤਲਬ ਕਿ ਪਰ ਜਿਹੜੀ ਇੰਡੀਆ ਦੀ ਪ੍ਰੈਕਟਿਸ ਆ ਉਹ ਵਧੀਆ ਵਾ ਹਜੇ ਬੰਗਲਾ ਉਹ ਸਭ ਦੂਜੇ ਦੇਸ਼ਾਂ ਨਾਲੋਂ।
ਅੱਛਾ, ਹੂੰ ਹੂੰ ਪ੍ਰੈਕਟਿਸ ਜ਼ਿਆਦਾ ਵਧੀਆ ਆਪਣੀ ਹੈ।
ਹਾਂਜੀ।
ਤੁਹਾਨੂੰ ਜਦੋਂ ਇੰਡੀਆ ਲੈਵਲ ਦੇ ਕੋਚ ਸਿਖਾਉਂਦੇ ਰਹੇ ਆ ਤਾਂ ਉਹ ਲੱਗਿਆ ਵੀ ਇਹ ਕੋਚ ਜ਼ਿਆਦਾ ਬੈਟਰ ਸਿਖਾ ਰਿਹਾ ਕਿ ਪਤਾ ਵੀ ਇੰਨਾ ਕੁ ਸਿੱਖੇ ਹੋਏ ਆ?
ਵੀ ਪਹਿਲਾਂ ਵੀ ਅਮਿਤ ਕੋ ਸਰ ਜਿਹੜਾ ਕੁਛ ਕਰਾਉਂਦੇ, ਕਿਉਂਕਿ ਇਹ ਵੀ ਲਾ ਕੇ ਹੋਏ ਕੈਂਪ ਇੰਡੀਆ ਲਾਏ ਵੇ ਆ, ਇਹਨਾਂ ਨੇ ਜਿਹੜਾ ਕੁਛ ਉੱਥੇ ਕਰਾਇਆ ਉਹੀ ਸਾਨੂੰ ਕਰਾਇਆ ਕਿ ਵੀ।
ਹੂੰ ਉਹੀ ਉਹਨਾਂ ਕੋਚਾਂ ਨੇ ਕਰਾਇਆ।
ਹਾਂਜੀ।
ਤੁਹਾਡੇ ਕੋਚ ਅਮਿਤ ਜੀ ਆ ਪਿੰਡ ਚੱਕਰ ਤੋਂ।
ਹਾਂਜੀ।
ਅੱਛਾ, ਤੇ ਜਦੋਂ ਤੁਸੀਂ ਉੱਥੇ ਖੇਡਦੇ ਪਏ ਸੀਗੇ, ਪਹਿਲੀ ਕੰਟਰੀ ਦੇ ਨਾਲ ਮੁਕਾਬਲਾ ਹੋਇਆ, ਜਿੱਤ ਹਾਸਲ ਹੋਈ, ਫਿਰ ਕਿੰਨੇ ਕੁ ਮੁਕਾਬਲੇ ਹੋਏ ਇੰਟਰਨੈਸ਼ਨਲ ਪੱਧਰ ਤੇ, ਕਿੰਨੀਆਂ ਕੁ ਟੀਮਾਂ ਆਈਆਂ ਹੋਈਆਂ ਸੀ?
ਉੱਥੇ ਮਤਲਬ ਜਿਹੜੀ ਸੈਫ ਚੈਂਪੀਅਨਸ਼ਿਪ ਹੁੰਦੀ ਸੀਗੀ ਉੱਥੇ, ਉੱਥੇ ਚਾਰ ਟੀਮਾਂ ਆਉਂਦੀਆਂ ਹੁੰਦੀਆਂ।
ਹੂੰ ਠੀਕ ਆ।
ਉੱਥੇ ਇੰਡੀਆ, ਭੂਟਾਨ, ਬੰਗਲਾਦੇਸ਼, ਨੇਪਾਲ, ਇਹ ਤਿੰਨਾਂ ਦਾ ਮੈਚ ਹੋਇਆ ਸੀਗਾ।
ਹੂੰ
ਤਿੰਨ ਮੈਚ ਹੋਏ ਸੀ ਤੇ ਇੱਕ ਫਾਈਨਲ ਹੋਇਆ ਸੀਗਾ।
ਅੱਛਾ।
ਵੀ ਚਾਰ ਮੈਚ ਹੋਏ ਸਾਡੇ।
ਭਾਈ ਗੱਲ ਇਸ ਤਰ੍ਹਾਂ ਵਾ ਵੀ ਇਹ ਸਾਡੀ ਕੁੜੀ ਪਿੰਡ ਚੱਕਰ ਦੀ, ਪਿੰਡੋਂ ਪੰਜਾਬ, ਪੰਜਾਬ ਤੋਂ ਦਿੱਲੀ, ਬਾਕੀ ਸਟੇਟਾਂ ਦੇ ਨਾਲ ਤੇ ਨੈਸ਼ਨਲ ਖੇਡ ਕੇ ਆ ਗਈ ਹੈ। ਇਹ ਸਾਰੀਆਂ ਗੱਲਾਂ ਬਹੁਤ ਬਹੁਤ ਮੁਬਾਰਕ ਤੁਹਾਨੂੰ। ਤੁਸੀਂ ਕਿਹਾ ਵੀ ਇੰਨਾ ਇਨਾਮ ਰਾਸ਼ੀ ਵੀ ਮਿਲ ਗਈ ਹੈ ਨਾ। ਜਦੋਂ ਇਹ ਖੇਡ ਕੇ ਘਰੇ ਆਏ, ਪਿੰਡ ਆਏ, ਤਾਂ ਪਿੰਡ 'ਚ ਕਿਵੇਂ ਦਾ ਮਾਹੌਲ ਦੇਖਣ ਨੂੰ ਮਿਲਿਆ, ਸਵਾਗਤ ਕੀਤਾ ਪਿੰਡ ਵਾਲਿਆਂ ਨੇ?
ਹਾਂਜੀ, ਜਦੋਂ ਅਸੀਂ ਆਏ ਪਿੰਡ ਖੇਡ ਕੇ, ਉਦੋਂ ਸੁਬਾਹ ਜਦੋਂ ਆਏ ਗਏ ਪਿੰਡ, ਸਾਰਿਆਂ ਨੇ ਪਿੰਡ ਵਾਲਿਆਂ ਨੇ ਵੀ ਹਾਂ ਵਧੀਆ ਸਵਾਗਤ ਕੀਤਾ, ਸਾਰੇ ਪਿੰਡ ਤੋਂ ਗੇੜਾ ਦਵਾਇਆ।
ਅੱਛਾ, ਗੇੜਾ ਦਵਾਇਆ, ਇਹ ਤਾਂ ਬਹੁਤ ਵਧੀਆ ਲੱਗਦਾ ਜਦੋਂ ਹੁਣ ਇੰਡੀਆ ਟੀਮ ਜਿੱਤ ਕੇ ਆਈ ਹੈ ਨਾ, ਉਵੇਂ ਤਾਂ ਫੀਲਿੰਗ ਤਾਂ ਆਈ ਹੋਣੀ ਆ।
ਹਾਂਜੀ।
ਅੱਛਾ, ਮੰਨ ਕੇ ਚੱਲੋ ਵੀ ਤੁਸੀਂ ਉਹ ਖੇਡ ਕੇ ਆ ਗਏ, ਤੇ ਕਈ ਵਾਰੀ ਪਿੰਡਾਂ ਦੇ ਪੱਧਰ ਤੇ ਵੀ ਮੈਂ ਸੁਣਿਆ ਤੁਸੀਂ ਜਗਲਿੰਗ ਬਾਰੇ ਬਹੁਤ ਸੁਣਿਆ, ਤੁਹਾਡੀ ਸਟੈਪ ਕਾਫੀ ਤੁਸੀਂ ਕਾਊਂਟ ਕਰਵਾਏ ਆ, ਉਹ ਜਗਲਿੰਗ ਹੁੰਦੀ ਕੀ ਹੈ ਪਹਿਲਾਂ ਤਾਂ ਇਹ ਦੱਸੋ।
ਜਦੋਂ ਬਾਲ ਕੰਟਰੋਲ ਵਾਸਤੇ ਹੁੰਦੇ ਨੇ, ਟੱਪੇ ਪਾ ਲੈਂਦੇ ਆਪਾਂ।
ਆ ਪੈਰਾਂ ਤੇ ਟੱਪੇ ਪਾਈ ਜਾਣੇ, ਮੈਂ ਤਾਂ 5-6 ਪਾ ਲੂੰ, ਤੁਸੀਂ ਕਿੰਨੇ ਕੁ ਪਾ ਲੈਂਦੇ ਹੋ?
ਹਾਂਜੀ। ਮੈਂ ਮੈਕਸੀਮਮ 2000।
2000 ਟੱਪਾ, ਵਾਹ ਬਈ ਵਾਹ। ਇੱਕ ਵਾਰ 2000 ਟੱਪਾ, ਡਿੱਗੀ ਨਹੀਂ ਬੋਲ?
ਹਾਂਜੀ। ਨਹੀਂ।
ਲੱਗ ਗਿਆ ਘੰਟਾ ਕੁ,
ਨਹੀਂ, ਉਹ ਲਗਭਗ 15-20 ਮਿੰਟ।
15-20 ਮਿੰਟ 2000 ਟੱਪੇ ਪਾ ਲਏ।
ਹਾਂਜੀ।
ਤੇ ਫਿਰ ਮੈਂ ਤਾਂ ਇੱਕ ਵੀਡੀਓ ਵੀ ਸੁਣੀ ਸੀ, ਇੱਕ ਸਿੰਗਰ ਸੀ, ਮੈਨੂੰ ਲੱਗਦਾ ਨਾਂ ਤਾਂ ਮੈਨੂੰ ਯਾਦ ਨਹੀਂ ਕਿਹੜਾ ਸਿੰਗਰ ਸੀਗਾ, ਕੈਂਬੀ ਸਿੰਗਰ ਨੇ ਇੱਕ ਮੈਨੂੰ ਲੱਗਦਾ ਵੀਡੀਓ ਦੇ ਵਿੱਚ ਮੈਂ ਸੁਣਿਆ ਸੀ, ਉਹ ਕਹਿੰਦਾ ਵੀ ਜਿਹੜਾ ਸ਼ਾਇਦ 300-400 ਟੱਪੇ ਪਵਾ ਲੂਗਾ, 500 ਟੱਪੇ, ਉਹਨੂੰ ਮੈਂ ਪਤਾ ਨਹੀਂ 2000 ਕਿ 50,000 ਰੁਪਏ।
ਕੈਂਬੀ। 500। ਹਾਂਜੀ। 50,000।
ਕੈਂਬੀ ਬਾਈ ਜੀ, ਜੇ ਤੁਹਾਡੇ ਕੋਲ ਵੀਡੀਓ ਪਹੁੰਚ ਗਈ ਹੋਵੇ ਤਾਂ ਜ਼ਰੂਰ ਇਹ ਗੱਲ ਨੂੰ ਸੁਣਨ ਦੀ ਕੋਸ਼ਿਸ਼ ਕਰਿਓ। ਜੇ ਤੁਸੀਂ ਗੱਲ ਕਹੀ ਆ ਵੀ 50,000 ਰੁਪਏ ਮਿਲ ਗਿਆ, 50,000 ਮਿਲਿਆ ਨਹੀਂ ਗਾ, ਕੋਸ਼ਿਸ਼ ਕੀਤੀ ਬਾਈ ਉਹਨਾਂ ਨਾਲ ਪਹੁੰਚਣ ਦੀ?
ਨਹੀਂ। ਹਾਂਜੀ, ਮੈਸੇਜ ਵੀ ਕੀਤਾ ਸੀਗਾ, ਟੈਗ ਵੀ ਕੀਤਾ ਕਈ ਰੀਲਾਂ 'ਚ।
ਅੱਛਾ, ਉਹ ਇਹਨਾਂ ਦਾ ਕੈਂਬੀ ਬਾਈ ਦਾ ਇੱਕ ਗਾਣਾ ਵੀ ਆਇਆ ਸੀਗਾ, ਉਹ ਇੱਕ ਰਾਕੇਟ ਵਾਲਾ ਬਣਾਵਾਂ, ਕੋਈ ਇਸ ਤਰ੍ਹਾਂ ਦਾ ਗਾਣਾ ਆਇਆ ਸੀ ਨਾ?
ਹਾਂਜੀ।
ਕਿਵੇਂ, ਕੋਈ ਯਾਦ ਆ ਗਾਣਾ? ਇੱਕ ਰਾਕੇਟ ਬਣਾਵਾਂ ਕੈਨੇਡਾ ਤੋਂ ਪੰਜਾਬ ਆ ਜਾਵਾਂ, ਸ਼ਾਇਦ ਇਹ ਕੈਂਬੀ ਦਾ ਹੀ ਗਾਣਾ ਸੀਗਾ।
ਨਹੀਂ।
ਬਹੁਤ ਚੰਗੇ ਸਿੰਗਰ ਆ, ਪੰਜਾਬ ਦਾ ਬਹੁਤ ਪੀੜ ਰੱਖਦੇ ਆ ਦਿਲ ਦੇ ਵਿੱਚ, ਤੇ ਅਸੀਂ ਵੀ ਉਮੀਦ ਕਰਾਂਗੇ ਕਿ ਇਸ ਤਰ੍ਹਾਂ ਦੇ ਪਲੇਅਰਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਇਕੱਲੇ ਕੈਂਬੀ ਦੀ ਗੱਲ ਨਹੀਂ, ਇਹ ਤਾਂ ਵੈਸੇ ਹੀ ਗੱਲਾਂ ਗੱਲਾਂ ਦੇ ਵਿੱਚ ਗੱਲ ਆ, ਪਰ ਜਿਹੜਾ ਵੀ ਤੁਹਾਨੂੰ ਲੱਗਦਾ ਹੈ ਕਿ ਚੰਗਾ ਪਲੇਅਰ ਮੇਰੇ ਪਿੰਡ ਦੇ ਵਿੱਚ, ਮੇਰੇ ਸਟੇਟ ਦੇ ਵਿੱਚ ਆ, ਤੁਸੀਂ ਜ਼ਰੂਰ ਸਪੋਰਟ ਕਰਿਆ ਕਰੋ। ਆਖਰ ਦੇ ਵਿੱਚ ਆਪਾਂ ਆ ਜਾਂਦੇ ਆ ਹੁਣ ਗੁਰਲੀਨ ਕੌਰ ਦਾ। ਪਹਿਲਾਂ ਤਾਂ ਦੱਸੋ ਕਿ ਬੈਸਟ ਪਲੇਅਰ ਟੀਵੀ ਤੇ ਦੇਖਣ ਨੂੰ ਕੌਣ ਵਾ?
Best player Messi.
Messi. I think last ਕੋਈ ਜਿੱਤ ਕੇ ਵੀ ਆਇਆ ਕੋਈ ਕੱਪ ਕੁੱਪ ਜੇ?
ਹਾਂਜੀ, ਵਰਲਡ ਕੱਪ ਜਿੱਤ ਕੇ ਆਇਆ ਮੈਸੀ।
ਮੈਸੀ। ਤੇ ਉਸ ਤੋਂ ਬਿਨਾਂ ਜੇਕਰ ਗੱਲ ਕੀਤੀ ਜਾਵੇ, ਗੁਰਲੀਨ ਦਾ ਆਪਣਾ ਸੁਪਨਾ ਕੀ ਆ?
ਮੈਂ ਵੀ ਅਲੱਗ-ਅਲੱਗ ਮਤਲਬ ਕਿ ਕਲੱਬਾਂ ਵਾਲੇ ਖੇਡਾਂ, ਮਤਲਬ ਕਿ ਆਪਦੇ ਕੰਟਰੀ ਦਾ ਨਾਮ ਵੀ ਰੋਸ਼ਨ ਕਰਾਂ ਤੇ ਆਪਦੇ ਮਾਪਿਆਂ ਦਾ ਨਾਮ ਵੀ ਰੋਸ਼ਨ ਕਰਾਂ।
ਸੋ ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਇਹ ਗੱਲਾਂ ਬਾਤਾਂ, ਇਹ ਇੰਟਰਵਿਊ ਸੁਣ ਕੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ? ਇਸ ਤਰ੍ਹਾਂ ਦੀ ਸਾਡੀ ਧੀ ਜਿਹੜੀ ਐਡੇ ਮੁਕਾਮ ਤੇ ਪਹੁੰਚੀ ਹੋਈ ਹੈ, ਇਹਨੂੰ ਦੇਖ ਕੇ ਅਹਿਸਾਸ ਹੋ ਗਿਆ ਹੋਣਾ ਕਿ ਅਸੀਂ ਉਸ ਰੈਟ ਰੇਸ ਦੇ ਹਿੱਸੇ ਥੋੜਾ ਜਿਹਾ ਬਾਹਰ ਆਈਏ, ਉਹ ਪੜ੍ਹਾਈ ਵਾਲੇ ਫਸਟ ਪੁਣੇ ਵਾਲੇ ਚੱਕਰ ਚੋਂ ਬਾਹਰ ਆਈਏ। ਜ਼ਰੂਰੀ ਨਹੀਂ ਕਿ ਜ਼ਿੰਦਗੀ ਦੇ ਵਿੱਚ ਸਭ ਕੁਝ ਮਿਲਣਾ ਚਾਹੀਦਾ ਹੈ। ਕਈ ਵਾਰ ਜ਼ਿੰਦਗੀ ਦੇ ਵਿੱਚ ਹਾਸੇ ਖੇਡੇ, ਐਕਸਪੀਰੀਅੰਸ, ਚੁਣੌਤੀਆਂ, ਉਸ ਤੋਂ ਅਗਾਂਹ ਰਿਸਕ। ਰਿਸਕ ਪਹਿਲੀ ਵਾਰ 'ਚ ਲਿੱਤੇ ਨਹੀਂ ਜਾਂਦੇ ਹੁੰਦੇ। ਪਹਿਲਾ ਸਟੈਪ ਹੁੰਦਾ ਸਿੱਖਣਾ, ਫਿਰ ਐਕਸਪੀਰੀਅੰਸ ਵਧਾਉਣਾ, ਫਿਰ ਐਕਸਪੀਰੀਅੰਸ ਨੂੰ ਦੇਖਣਾ ਕਿ ਮੈਂ ਸਿੱਖ ਚੁੱਕਿਆ, ਫਿਰ ਰਿਸਕ ਤੇ ਗੱਲ ਆ ਜਾਂਦੀ ਹੈ। ਉਹ ਰਿਸਕ ਬੰਦਾ ਉਦੋਂ ਹੀ ਲੈਂਦਾ ਜਦੋਂ ਉਸ ਮੁਕਾਮ ਤੇ ਗੱਲੀਂ ਬਾਤੀਂ ਰਿਸਕ ਨਹੀਂ ਹੁੰਦੇ ਹੁੰਦੇ। ਸੋ ਕਿਸ ਤਰ੍ਹਾਂ ਦੀ ਇੰਟਰਵਿਊ ਲੱਗੀ, ਗੁਰਲੀਨ ਕੌਰ ਦੇ ਨਾਲ ਗੱਲਬਾਤ ਕਰਕੇ ਕਿਸ ਤਰ੍ਹਾਂ ਦਾ ਲੱਗਿਆ, ਤੇ ਨਾਲ ਦੀ ਨਾਲ ਇਸ ਤਰ੍ਹਾਂ ਦੀ ਹੋਰ ਇੰਟਰਵਿਊ ਅਸੀਂ ਲੈ ਕੇ ਆਉਂਦੇ ਰਵਾਂਗੇ। ਜ਼ਰੂਰ ਕਮੈਂਟ ਕਰਿਓ ਜੇ ਤੁਸੀਂ ਕਿਸੇ ਪਿੰਡ ਦੇ ਵਿੱਚ ਰਹਿੰਦੇ ਹੋ, ਕੋਈ ਪਿੰਡ ਦਾ ਪਲੇਅਰ ਜਾਣਦਾ ਆ, ਕਿਸੇ ਦੀ ਇੰਟਰਵਿਊ ਚਾਹੁੰਦੇ ਹੋ, ਸਾਨੂੰ ਜ਼ਰੂਰ ਇਨਬਾਕਸ ਕਰ ਦਿਓ, ਅਸੀਂ ਜ਼ਰੂਰ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ।